ਹੈਲੋ ਜੀ, ਗੁੱਡ ਮਾਰਨਿੰਗ, ਰਾਧੇ ਰਾਧੇ। ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਮਾਰਨਿੰਗ ਹੋ ਗਈ ਹੈ ਤੇ ਅੱਜ ਦਿਨ ਹੈਗਾ ਮੰਗਲਵਾਰ ਦਾ। ਅੱਜ ਥੋੜ੍ਹੇ ਅਸੀਂ ਲੇਟ, ਨਹੀਂ ਯਾਰ, ਅੱਗੇ ਨਾਲੋਂ ਜਲਦੀ ਉੱਠ ਗਏ ਹਾਂ। ਲੇਟ ਨਹੀਂ ਉੱਠੇ, ਟਾਈਮ ਨਾਲ ਹੀ ਉੱਠ ਗਏ ਹਾਂ ਤੇ 8:30 ਵਜੇ ਉੱਠ ਗਏ ਸੀ। ਨਾਸ਼ਤਾ ਪਾਣੀ ਹਜੇ ਆਪਾਂ ਕਰਨਾ ਵੇ। ਟਫੀ, ਟਫੀ, ਟਫੀ ਆਏ। ਟਫੀ ਗੱਲ ਨਹੀਂ ਸੁਣਦੀ। ਟਫੀ, ਗੱਲ ਸੁਣ ਲਿਆ ਕਰ ਮਾਂ ਦੀ। ਬਾਊ ਜੀ, ਕਾਹਦੇ ਪਰੌਂਠੇ ਖਾਣੇ ਆ? ਕੀ ਖਾਣਾ ਪਸੰਦ ਕਰੋਗੇ, ਦੱਸੋ ਜੀ? ਨਾਸ਼ਤੇ 'ਚ ਕੀ ਖਾਣਾ ਪਸੰਦ ਕਰੋਗੇ? ਹੁਕਮ ਕਰੋ ਮੇਰੇ ਆਕਾ। ਹੈਗਾ ਕੋਈ ਵਿਚਾਰ ਸਪੈਸ਼ਲ ਕੁਛ ਖਾਣ ਦਾ? ਸਿੰਪਲ ਪਰੌਂਠੀ? ਟਫੀ, ਤੂੰ ਕੀ ਖਾਣਾ ਹੈ? ਟਫੀ, ਤੂੰ ਕੀ ਖਾਣਾ ਹੈ? ਓ, ਹੱਥ ਖਾਣਾ ਤੂੰ? ਟਫੀ, ਤੂੰ ਹਿੰਦੂ ਖਾਣਾ, ਹਿੰਦੂ? ਟਫੂ, ਏ ਟਫੂ, ਤੂੰ ਹਿੰਦੂ ਖਾਤਾ ਹੈ? ਟਫੀ ਰੋਟੀ ਖਾਂਦੀ ਨਹੀਂ ਰਾਤ ਦੀ, ਦੇਖ ਲਓ, ਦਹੀਂ ਵਾਲੀ ਰੋਟੀ ਪਈ ਹੈ, ਇਹਨੇ ਨਹੀਂ ਖਾਧੀ, ਇਹਨੂੰ ਖਵਾਣੀ ਪੈਣੀ ਆਪ। ਤੇ ਚਲੋ ਚਲੀਏ ਕਿਚਨ ਦੇ ਵਿੱਚ ਤੇ ਕਰੀਏ ਨਾਸ਼ਤੇ ਪਾਣੀ ਦੀ ਤਿਆਰੀ। ਹਾਂਜੀ, ਤੇ ਗਾਇਜ਼, ਸ਼ਾਟ ਲੈ ਨਹੀਂ ਹੋ ਰਿਹਾ ਅੱਜ ਸਵੇਰ ਦਾ, ਕਿਉਂਕਿ ਬਾਊ ਜੀ ਛੁੱਟੀ ਤੇ ਨੇ ਤੇ ਫਿਰ ਇਹਨਾਂ ਨਾਲ ਹੀ ਗੱਲਾਂ ਬਾਤਾਂ ਲੱਗੀ ਹੋਈ ਸੀ ਸਵੇਰ ਦੀ ਡਿਸਕਸ਼ਨਾਂ ਕਰਨ। ਤੇ ਹੁਣ ਸਾਫ਼ ਸਫਾਈ ਕਰਕੇ ਮੈਂ ਹੋਈ ਹਾਂ ਵਿਹਲੀ। ਤੇ ਗਏ ਸੀ ਨੀਚੇ ਆਪਣੀ ਸ਼ਾਪ 'ਚ ਆਪਣਾ ਸ਼ੇਵ ਕਟਿੰਗ ਕਰਨ ਤੇ ਕਰਕੇ ਨਹੀਂ ਆਏ? ਤੇ ਫਿਰ ਇੰਨੀ ਦੇਰ ਕੀ ਕਰਕੇ ਆਏ ਥੱਲੇ?
ਕਰੀਮ ਬਣਾਉਂਦਾ ਪਿਆ।
ਕਿਹੜੀ ਸਪੈਸ਼ਲ ਕਰੀਮ ਬਣਾਈ ਸੀ?
ਤਿਆਰ ਕੀਤੀ ਦੋ ਚੀਜ਼ਾਂ ਮਿਕਸ ਕਰਕੇ।
ਤੇ ਹੁਣ ਕੀ ਤਿਆਰ ਕਰ ਰਹੇ ਹੋ?
ਯਾਰ, ਹੁਣ ਟਫੀ ਵਾਸਤੇ।
ਕੀ?
ਡੀ-ਟੈਨ।
ਆਹ ਵੇਖ ਲਓ ਗਾਇਸ, ਕੀ ਚੱਕ ਲਏ ਦੁਕਾਨ ਤੋਂ, ਡੀ-ਟੈਨ, ਸਕਰਬ ਤੇ ਬਲੀਚ। ਇਹ ਕੀ ਘੋਲੇ, ਬਲੀਚ?
ਹਾਂ।
ਕਿਹਦੇ ਲਾਣ ਲੱਗੇ?
ਆਪਣੇ ਲਾਉਣ, ਤੇਰੇ ਲਾਉਣ।
ਮੇਰੇ ਵੀ ਲਾ ਦਿਓ।
ਤੇਰੇ ਵਾਸਤੇ ਹੀ।
ਤੇ ਹੁਣ ਅਸੀਂ ਕਰਨ ਲੱਗੇ ਆਂ ਡੀ ਟੈਨ ਬਲੀਚ, ਤੇ ਨਾਲ ਮੇਰੇ ਬਾਊ ਜੀ ਵੀ ਲੱਗੇ ਨੇ ਕਰਨ। ਕਲਿੱਪ ਲੱਗ ਗਿਆ ਸਿਰ ਤੇ। ਹਾਂ, ਟਫੀ ਬੈਠੀ ਹੋਈ ਆ। ਮੈਂ ਵੀ ਕਲਿੱਪ ਲਾਵਾਂ। ਰੋਟੀ ਕਦੋਂ ਖਾਣੀ, ਪਹਿਲੇ ਮੈਨੂੰ ਇਹ ਦੱਸੋ।
ਖਾਣੇ ਅੱਧੇ ਘੰਟੇ ਤੱਕ।
ਓਕੇ।
ਚੱਲ।
ਓਕੇ ਗਾਇਸ, ਤੇ ਆਪਾਂ ਹੁਣ ਇਹ ਕਰ ਲਈਏ ਥੋੜਾ ਬਹੁਤਾ। ਹਾਂਜੀ, ਤੇ ਅੱਜ ਫਾਈਨਲੀ ਦੇਖ ਲਓ, ਮੇਰੇ ਹਸਬੈਂਡ ਕਰ ਰਹੇ ਨੇ ਮੇਰਾ ਫੇਸ਼ੀਅਲ। ਫੇਸ਼ੀਅਲ ਨਹੀਂ ਕਰ ਰਹੇ, ਸਿਰਫ ਸਕਰਬ ਕਰ ਰਹੇ ਨੇ। ਮੇਰੇ ਦੋਨੋਂ ਹੈਂਡ। ਮੇਰੇ ਖਿਆਲ ਪਹਿਲਾ ਪਹਿਲਾ ਦਿਨ ਚੜ੍ਹਿਆ ਇਹ ਵਾਲਾ, ਜਿੱਦਣ ਤੁਸੀਂ ਕਰ ਰਹੇ ਹੋ ਮੇਰੇ ਸਕਰਬ।
ਕਿਉਂ, ਕੀ ਗੱਲ?
ਨਹੀਂ ਤੇ ਅੱਜ ਤੱਕ ਮੈਂ ਆਪਣੇ ਆਪੇ ਹੀ ਕੀਤਾ, ਤੁਸੀਂ ਕਦੇ ਨਹੀਂ ਕੀਤਾ।
ਪਿੱਛੇ ਹੱਥ ਪਰੇ ਕਰ।
ਰਹਿ ਕੰਮ।
ਚੱਲ ਬਸ ਕਰ।
ਹਾਂਜੀ, ਤੇ ਲੱਗੇ ਹੱਥ ਨਾਲ ਹੀ ਮੈਂ ਆਪਣੇ ਬਾਊ ਜੀ ਤੋਂ ਥ੍ਰੈਡਿੰਗ ਵੀ ਕਰਵਾ ਲਈ ਹੈਗੀ ਹੈ। ਦੇਖਿਓ, ਠੀਕ ਕੀਤੀ ਹੈ ਨਾ ਇਹਨਾਂ ਨੇ? ਮੈਂ ਤਾਂ ਦੇਖੀ ਨਹੀਂ ਹਲੇ ਸ਼ੀਸ਼ੇ 'ਚ।
ਚਲੋ।
ਤੇ ਹੁਣ ਆ ਗਈ ਮੇਰੀ ਡੀ ਟੈਨ ਦੀ ਵਾਰੀ। ਪਹਿਲੇ ਬਲੀਚ, ਫਿਰ ਸਕਰਬ, ਫਿਰ ਥ੍ਰੈਡਿੰਗ।
ਇਹ ਵੀ ਚੁੱਭਣੀ ਹੈ।
ਇਹ ਹੱਥ ਚੁੱਭਦੀ ਆ ਮੇਰੇ, ਮੈਂ ਅੱਗੇ ਵੀ ਚੈੱਕ ਕੀਤੀ ਹੋਈ ਹੈ। ਬੱਲੀ ਇਹ ਛੋਟਾ ਸਕਰਬ ਛੋਟਾ ਮੇਰੇ, ਇਹ ਨਹੀਂ ਚੁੱਭਦੀ। ਹਾਂਜੀ, ਤੇ ਆਪਾਂ ਮੂੰਹ ਤੇ ਕਰਕੇ ਜੋ ਵੀ ਕੀਤਾ ਹੈ, ਬਲੀਚ ਬਲੂਚ ਕਰਨ ਤੋਂ ਬਾਅਦ, ਤੇ ਹੁਣ ਆ ਗਿਆ ਸਾਡਾ ਰੋਟੀ ਦਾ ਟਾਈਮ। ਤੇ ਮੈਂ ਬਣਾ ਲਈ ਆਈ ਹਾਂ ਰੋਟੀ, ਸਬਜ਼ੀ ਮੇਰੀ ਰਾਤ ਦੀ ਬਣੀ ਹੋਈ ਆ ਆਲੂ ਮਟਰ ਦੀ। ਤੇ ਟਾਈਮ 4 ਵੱਜ ਰਹੇ ਆ ਤੇ ਹੁਣ ਅਸੀਂ ਖਾਈਏ ਰੋਟੀ। ਟਫੀ ਨੂੰ ਵੀ ਇਹ ਖਵਾ ਕੇ ਗਏ ਨੇ ਦੋ ਚਾਰ ਬੁਰਕੀਆਂ ਜ਼ਬਰਦਸਤੀ, ਪਤਾ ਨਹੀਂ ਇਹਨੂੰ ਕੀ ਹੈ, ਖਾਂਦੀ ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਹੀ ਖਾਂਦੀ ਹੈ ਇਹ ਰੋਟੀ। ਤੇ ਚਲੋ ਹੁਣ ਰੋਟੀ ਪਾਣੀ ਖਾਈਏ ਤੇ ਫਿਰ ਆਪਾਂ ਹੁਣ ਅੱਜ ਮੰਦਰ ਵੀ ਜਾਣਾ, ਉਹਦੇ ਲਈ ਵੀ ਤਿਆਰ ਹੋਈਏ, ਠੀਕ ਹੈ ਜੀ। ਹਾਂਜੀ, ਤੇ ਗਾਇਜ਼ ਫਾਈਨਲੀ ਮੈਂ ਆਪਣੇ ਹੱਬੀ ਤੋਂ ਕਲੀਨ ਅਪ ਕਰਵਾਉਣ ਤੋਂ ਬਾਅਦ, ਫੇਸ ਤੇ ਥ੍ਰੈਡਿੰਗ ਕਰਵਾਉਣ ਤੋਂ ਬਾਅਦ ਅੱਜ ਕਲਰ ਵੀ ਕਰਵਾ ਲਿਆ ਹੇਅਰ ਤੇ, ਜੋ ਚੇਂਜ ਕਰਨਾ ਸੀ ਅੱਗੋਂ, ਤੇ ਉਹ ਵੀ ਕਰਵਾ ਕੇ ਤੇ ਹੁਣ ਮੈਂ ਹੈਡ ਵਾਸ਼ ਕਰ ਰਹੀ ਹਾਂ, ਠੀਕ ਹੈ। ਤੇ ਦੇਖਦੇ ਹਾਂ ਹੁਣ, ਹਜੇ ਤੇ ਕੁਛ ਗਿੱਲੇ ਵਾਲਾਂ 'ਚ ਪਤਾ ਲੱਗਣਾ ਨਹੀਂ ਹੈ, ਜਦੋਂ ਵਾਲ ਸੁੱਕਣਗੇ ਤੇ ਫਿਰ ਪਤਾ ਚੱਲੇਗਾ ਕਿ ਕਿੱਦਾਂ ਦਾ ਹੋਇਆ, ਕਲਰ ਚੇਂਜ ਹੋ ਗਿਆ। ਜੋ ਪਹਿਲੇ ਸੀਗੇ ਬਰਾਊਨ ਕਲਰ, ਬਲੈਕ 'ਚ ਹੋ ਗਿਆ ਦੁਬਾਰਾ, ਕਿਉਂਕਿ ਬਲੈਕ ਹੀ ਮੈਂ ਕਰਵਾਇਆ ਦੁਬਾਰਾ ਕਲਰ। ਹਾਂਜੀ, ਤੇ ਗਾਇਸ ਟਾਈਮ 6, 6:15 ਹੋਣ ਲੱਗੇ ਆ ਤੇ ਅਸੀਂ ਤਿਆਰ ਹੋ ਕੇ ਚੱਲੇ ਆਂ ਮੰਦਰ ਵੱਲ ਨੂੰ। ਮੈਂ ਤਿਆਰ ਹੋ ਆਈ ਹਾਂ ਬਿਲਕੁਲ ਤੇ ਕਰ ਰਹੇ ਨੇ ਆਪਣਾ ਹੇਅਰ ਸਟਾਈਲ ਸੈੱਟ।
ਹਾਂਜੀ, ਤੇ ਬਾਲਾ ਜੀ ਦੇ ਮੰਦਰ ਲਈ ਨਿਕਲੇ ਸੀ ਤੇ ਰਸਤੇ 'ਚ ਇੱਧਰ ਗੁਲਾਬ ਦੇਵੀ ਰੋਡ ਤੇ ਆ ਗਿਆ ਸਾਈਂ ਬਾਬੇ ਦਾ ਮੰਦਰ, ਤੇ ਅਸੀਂ ਸੋਚਿਆ ਚਲੋ ਇੱਥੇ ਵੀ ਮੱਥਾ ਟੇਕਦੇ ਚਲੀਏ। ਤੇ ਸਾਈਂ ਬਾਬੇ ਦੀ ਆਰਤੀ ਹੋ ਰਹੀ ਹੈ।
तेरी दया से दासा, तेरी दया से दासा मालामाल हो रहा है। मेरा आपकी मुझ पर, तेरा करम है मुझ पर, सुबह शाम हो रहा है। मेरा आपकी कृपा से सब काम हो रहा है। मेरा आपकी कृपा से सब काम हो रहा है। मेरा आपकी कृपा से सब काम हो रहा है। इसका काम बाबा की कृपा से हो रहा है, जो जो मानते हैं एक बार हाथ ऊपर उठा के जरा और मिलकर ताली बजा के बोलना, मेरा आपकी कृपा से, मेरा आपकी कृपा से सब काम हो रहा है। मेरा आपकी कृपा से सब काम हो
ਹਾਂਜੀ, ਤੇ ਅਸੀਂ ਮੰਮੀ ਘਰ ਚੱਲੇ ਸੀ ਤੇ ਰਸਤੇ ਵਿੱਚ ਸਾਨੂੰ ਲੱਭ ਗਈ ਮੋਮੋਸ ਦੀ ਰੇਹੜੀ। ਐਕਚੁਅਲੀ ਅਸੀਂ ਖਾਂਦੇ ਤੇ ਉੱਧਰੋਂ ਆ, ਆਪਣੇ ਉੱਧਰੋਂ, ਤੇ ਹੁਣ ਮੰਮੀ ਘਰ ਜਾਣਾ ਹੈ ਤੇ ਜਾਂਦੇ ਹੋਏ ਅਸੀਂ ਹੋ ਜਾਣਾ ਬਹੁਤ ਜ਼ਿਆਦਾ ਲੇਟ, ਇਸ ਕਰਕੇ ਥੋੜ੍ਹਾ ਜਿਹਾ ਦਿਲ ਕਰ ਰਿਹਾ ਸੀ ਮੋਮੋਸ ਖਾਣ ਦਾ ਤੇ ਅਸੀਂ ਸੋਚਿਆ ਇੱਥੋਂ ਟਰਾਈ ਕਰਦੇ ਹਾਂ। ਤੇ ਇੱਧਰ ਪ੍ਰਕਾਸ਼ ਆਈਸਕ੍ਰੀਮ ਦੀ ਦੁਕਾਨ ਹੈ, ਇੱਧਰ ਇਹਦੀ ਰੇਹੜੀ ਲੱਗੀ ਹੈ। ਗਰਮ ਹੈ। ਚਲੋ ਜੀ, ਮੋਮੋਸ ਅਸੀਂ ਖਾ ਲਏ ਹੈਗੇ ਆ ਤੇ ਮੰਮੀ ਲਈ ਕਰਾ ਲਏ ਸਪਰਿੰਗ ਰੋਲ ਪੈਕ, ਕਿਉਂਕਿ ਮੰਮੀ ਨੂੰ ਮੋਮੋਸ ਨਹੀਂ ਅੱਛੇ ਲੱਗਦੇ, ਉਹ ਸਪਰਿੰਗ ਰੋਲ ਖਾ ਲੈਂਦੇ ਆ ਖੁਸ਼ ਹੋ ਕੇ। ਤੇ ਹੁਣ ਆਪਾਂ ਚੱਲੇ ਘਰ ਵੱਲ ਨੂੰ। ਲੋ ਜੀ, ਫਾਈਨਲੀ ਮੰਦਰੋਂ ਮੱਥਾ ਟੇਕ ਕੇ ਅਸੀਂ ਆ ਗਏ ਆ ਤੇ ਮੰਮੀ ਦੇ ਘਰ। ਮੰਮੀ, ਹੱਸ ਕੇ ਦਿਖਾ ਦਿਓ, ਜਿੱਦਾਂ ਤੁਸੀਂ ਪਿਛਲੀ ਵਾਰ ਖੁਸ਼ੀ ਨਾਲ ਹੱਸੇ ਸੀ ਨਾ। ਤੁਹਾਨੂੰ ਪਤਾ ਸਾਰੇ ਬਹੁਤ ਪਸੰਦ ਕਰਦੇ, ਕਹਿੰਦੇ ਆਂਟੀ ਖੁਸ਼ ਕਿੰਨਾ, ਦੇਖੋ ਕਿੰਨੀ ਸੋਹਣੇ ਲੱਗਦੇ ਪਏ ਆ। ਅੱਛਾ। ਸਾਰਿਆਂ ਨੇ ਨਮਸਤੇ ਬੋਲੀ ਤੁਹਾਨੂੰ। ਹਾਂ, ਖੁਸ਼ ਹੋਵੋ, ਖੁਸ਼, ਜ਼ੋਰ ਕੀ ਹੱਸੋ। ਠੀਕ ਹੈ। ਪਹਿਲੇ ਦੱਸੋ, ਪਹਿਲੇ ਮੈਂ ਆਈ ਹਾਂ, ਖੁਸ਼ੀ ਹੈਗੀ ਤੁਹਾਨੂੰ?
ਆਹੋ, ਕਿਉਂ ਨਹੀਂ ਹੈਗੀ?
<laughs> ਲੋ ਜੀ, ਅਸੀਂ ਆਏ ਹਾਂ ਤੇ ਡੈਡੀ ਲੈ ਆਏ ਨੇ ਕੋਕ ਤੇ ਨਾਲ ਪੀਨੇ ਆਪਾਂ ਕੋਕ ਤੇ ਨਾਲ ਖਾਨੇ ਆਪਾਂ ਸਪਰਿੰਗ ਰੋਲ।
ਠੰਡੀ ਤੇ ਹੈ ਨਹੀਂ, ਠੰਡੀ ਹੈ।
ਆਹੋ, ਠੰਡੀ, ਇਸ ਤੋਂ ਠੰਡਾ ਤੇ ਅਸੀਂ ਪਾਣੀ ਪੀ ਲਿਆ।
ਦਿਹਾੜੀ ਨਹੀਂ ਹੁੰਦੀ ਨਾ।
ਹਾਂਜੀ, ਤੇ ਸਾਡਾ ਹੁਣ ਟਾਈਮ ਹੋ ਗਿਆ ਘਰ ਜਾਣ ਦਾ। ਅਸੀਂ ਰੋਟੀ ਪਾਣੀ ਲਿਆ ਖਾ ਤੇ ਮੇਰੇ ਮੰਮੀ ਬੈਠੇ ਤੇ ਮੇਰੇ ਡੈਡੀ ਜੀ ਨੂੰ ਕਰਤੀ ਆਪਾਂ ਬਾਏ ਬਾਏ। ਡੈਡੀ, ਫਿਰ ਚੰਗਾ, ਮਿਲਦੇ ਆਂ। ਠੀਕ ਹੈ, ਚੰਗਾ ਮਾਤਾ, ਓਕੇ, ਖੁਸ਼ ਰਿਹਾ ਕਰੋ। ਠੀਕ ਹੈ। ਸਾਰੇ ਕਹਿੰਦੇ ਆਂਟੀ ਜੀ ਦਾ ਨੇਚਰ ਬਹੁਤ ਵਧੀਆ ਹੈ, ਕਿੰਨੇ ਖੁਸ਼ ਰਹਿੰਦੇ ਆ। ਹੈ ਹੀ ਆਂਟੀ ਜੀ ਵਧੀਆ ਨੇ। ਆਂਟੀ ਨਹੀਂ, ਮੇਰੀ ਮੰਮੀ ਹੈ। ਚਲਿਏ ਫਿਰ ਬਾਊ ਜੀ, ਚਲੋ। ਲਓ ਜੀ, 30 ਰੁਪਏ ਦਰਜਨ ਕੇਲੇ ਅੰਕਲ ਕੋਲ ਲੈ ਲਏ ਆਪਾਂ। ਤੇ ਆਪਾਂ ਆ ਗਏ ਸੀ ਸਬਜ਼ੀ ਮੰਡੀ ਕੇਲੇ ਲੈਣ ਕਿ ਘਰ ਜਾ ਕੇ ਬਣਾਵਾਂਗੇ ਬਨਾਨਾ ਸ਼ੇਕ ਅੱਜ। ਮੰਡੀ ਹੋ ਗਈ ਖਾਲੀ, ਸਭ ਸਮਾਨ ਕਰ ਰਹੇ ਨੇ ਇਕੱਠਾ। 11 ਗਏ ਨੇ ਵੱਜ। ਚਲੋ। ਹਾਂਜੀ, ਤੇ ਗਾਇਸ, ਫਾਈਨਲੀ ਅਸੀਂ ਪਹੁੰਚ ਗਏ ਹਾਂ ਘਰ। ਟਾਈਮ 11:15 ਹੋ ਰਹੇ ਹੈ ਤੇ ਬਾਹਰ ਆਏ, ਇਹਨਾਂ ਦੇ ਪਹਿਲੇ ਯਾਰ ਦੋਸਤ ਵੇਟ ਕਰ ਰਹੇ ਸੀ, ਇਹਨਾਂ ਨਾਲ ਚਲੇ ਗਏ ਹੈਗੇ ਆ ਤੇ ਮੈਂ ਆ ਗਈ ਹਾਂ ਘਰ ਦੇ ਅੰਦਰ। ਤੇ ਟਫੀ ਨੇ ਮੈਨੂੰ ਮਾਇਲ ਲਿਆ ਕੇ ਜੱਫੀਆਂ ਜੁੱਫੀਆਂ ਪਾ ਲਈਆਂ, ਪੱਪੀਆਂ ਕਰ ਲਈਆਂ, ਹੁਣ ਬਹਿ ਗਈ ਹੈਗੀ ਹੈ। ਟਫੀ, ਇੱਧਰ ਆ। ਕੀ ਕਰਦਾ ਸੀ ਤੂੰ? ਕੀ ਕਰਦਾ ਸੀਗਾ ਤੂੰ? ਕੀ ਕਰਦਾ ਸੀ ਤੂੰ? ਤੇ ਚਲੋ ਮੈਂ ਵੀ ਕੱਪੜੇ ਵਗੈਰਾ ਚੇਂਜ ਕਰ ਲਾਂ, ਗਰਮੀ ਬਹੁਤ ਹੋ ਰਹੀ ਹੈ। ਤੇ ਫਿਰ ਇਹਨਾਂ ਨੂੰ ਵੀ ਕਰਾਂ ਫੋਨ ਕਿ ਆ ਜਾਣ ਟਾਈਮ ਨਾਲ ਹੁਣ ਘਰ। ਓ ਜੀ, ਦੇਖ ਲਓ ਪਿਓ ਧੀ ਦਾ ਪਿਆਰ। ਲਵਲੀ ਬਾਹਰ ਆਇਆ ਤੇ ਨਾਲ ਹੀ ਦਰਵਾਜ਼ਾ ਖੜਕਾਉਣ ਲੱਗ ਪਈ, ਹਾਏ ਮੇਰਾ ਪਿਓ ਆ ਗਿਆ ਬਾਹਰ।
ਬਾਹਰ ਬਾਹਰ ਤਾਂ।
ਦੇਖੀਂ, ਉੱਧਰ ਜਾਣਾ ਹੈ, ਮੇਰੇ ਵੱਲ ਨਹੀਂ ਆਊਗੀ।
ਮੈਂ ਚੱਲਾਂ ਫਿਰ ਟਫੀ।
ਉਹ ਆ ਗਈ, ਉੱਠ ਗਈ ਆ।
ਹਾਂ।
ਟਫੀ, ਇੱਧਰ ਆ, ਮੇਰੇ ਕੋਲ ਆ।
ਆ ਵੇਖ।
ਟਫੀ, ਇੱਧਰ ਆ। ਏ ਟਫੜੋ।
ਜਾ ਟਫੀ, ਉੱਧਰ ਜਾ, ਜਾ, ਉੱਧਰ ਜਾ, ਜਾ ਉੱਧਰ।
ਟਫੀ, ਇੱਧਰ ਆ।
ਉੱਧਰ। ਹਾਂ।
ਆਏ मेरा बच्चा मेरी बात भी सुनता है, ये बहुत सुंदर है।
ਹਾਂ।
ਇਹ ਸਾਰੀਆਂ ਗੱਲਾਂ ਮੰਨਦਾ ਈ ਭਾਲੂ ਜਿਹਾ। टफी, आज पता क्या हुआ था मंदिर में?
ਲੈ।
आज तेरी एक फ्रेंड।
ਲੋ ਜੀ, ਬਨਾਨਾ ਸ਼ੇਕ ਬਣਾਉਣ ਲੱਗੇ ਆਂ। ਟਾਈਮ 1 ਵੱਜਣ ਲੱਗਾ, 5 ਮਿੰਟ ਘੱਟ, ਕਿੰਨਾ ਲੇਟ ਹੋ ਗਿਆ। ਬਨਾਨਾ ਸ਼ੇਕ ਬਣਾਉਣੇ ਨੇ, ਹਾਂ, ਠੀਕ ਆ। ਤੇ ਟਫੀ, ਤੇਰਾ ਕਿੱਦਾਂ? ਹਾਂ, ਕੀ ਕਿੱਦਾਂ, ਰੋਟੀ ਖਾ ਲਈ? ਅੱਛਾ ਜੀ, ਚਲੋ ਓਕੇ ਗਾਇਸ, ਬਨਾਨਾ ਸ਼ੇਕ ਪਿਲਾ ਕੇ ਨੇਹਾ ਨੂੰ ਸਵਾ ਦੇਣਾ ਆਪਾਂ।